Was okay. ਯਮਨ ਤੁਸੀਂ ਕੋਲੋਡ ਦੇ ਵਿੱਚ ਜਿੱਤ ਕੇ ਆਏ ਹੋ ਇੰਟਰਨੈਸ਼ਨਲ ਗੇਮਸ ਐਂਡ ਆਪਣੇ ਸ਼ਹਿਰ ਦੇ ਵਿੱਚ ਆ ਕੇ ਇਨਾ ਮਾਣ ਸਨਮਾਨ ਮਿਲਿਆ ਕਿ ਕਹਿ ਰਹੇ ਹੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਐਂਡ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਨੇ ਐਂਡ ਮੈਂ ਜਿੱਤ ਕੇ ਆਈਆਂ ਮੈਨੂੰ ਸਾਰਿਆਂ ਨੇ ਬੜਾ ਵਧੀਆ ਵੈਲਕਮ ਕੀਤਾ ਐਂਡ ਮੈਂ ਮਤਲਬ ਸੀਰੀਅਸਲੀ ਬਹੁਤ ਹੈਪੀ ਐਂ ਇਸ ਚੀਜ਼ ਮਿਲ ਤੇ ਕਿ ਕਿਹੜੇ ਕਿਹੜੇ ਦੇਸ਼ਿ ਖੇਡ ਕੇ ਆਏ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਤੁਹਾਡਾ ਚੋਣ ਮੈਂ ਰੋਲਰ ਸਕੀਟਿੰਗ ਹਾਕੀ ਕਰਦੀ ਆਂ ਐਂਡ ਮੇਰਾ 20th ਏਸ਼ੀਅਨ ਚੈਂਪੀਅਨਸ਼ਿਪ ਸੀਗਾ ਸਾਊਥ ਕੋਰੀਆ ਐਂਡ ਮੈਨੂੰ ਤੇ 골ਡ ਮੈਡਲ ਅਸਲ ਕੀਤਾ ਐ ਐਂਡ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਹੈ ਮੇਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ ਇਸ ਚੀਜ਼ ਲਈ ਐਂਡ ਮੈਸੇਜ ਲਈ ਬਹੁਤ ਹੈਪੀ ਹਾਂ ਥੈਂਕ ਯੂ ਤੁਹਾਡਾ ਸਹਿਯੋਗ ਕਿੱਧਰ ਹੈ ਜੀ ਮੇਰੀ ਟੀਮ ਮੇਰੀ ਫੈਮਿਲੀ ਐਂਡ ਸਭ ਤੋਂ ਬੈਸਟ ਮੈਂ ਛੋਟੇ ਹੁੰਦੇ ਜਿੱਥੋਂ ਸਕੇਟਿੰਗ ਕਰਨੀ ਸਟਾਰਟ ਕੀਤੀ ਹੈ ਡੇਰਾ ਸੱਚਾ ਸੌਦਾ ਐਂਡ ਉੱਥੇ ਹੀ ਮੈਂ ਸਕੇਟਿੰਗ ਸਿੱਖੀ ਹੈ ਉੱਥੇ ਹੀ ਮਤਲਬ ਸ਼ੁਰੂ ਚ ਜਦੋਂ ਮੈਂ ਕਰਦੀ ਸੀਗੀ ਉੱਥੇ ਹੀ 골ਡ ਮੈਡਲ ਆਉਣੇ ਸ਼ੁਰੂ ਹੋਇਆ ਹੈ ਐਂਡ ਉਥੋ ਹੀ ਇੱਕ ਕੌਨਫੀਡੈਂਸ ਲੈਵਲ ਬਣਿਆ ਕਿ ਕਿਵੇਂ ਮੈਂ ਖੇਡਣਾ ਹੈ ਕਿਵੇਂ ਇੱਕ ਆਪਣੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ ਹੈ ਖੇਡਣ ਲਈ ਐਂਡ ਜੋ ਗੇਮ ਨੂੰ ਇੰਪਰੂਵਮੈਂਟ ਕਰਨ ਲਈ ਉੱਥੇ ਪ੍ਰੈਕਟਿਸ ਡਾਈਟ ਈਚ ਐਂਡ ఎవਰੀਥਿੰਗ ਇਜ਼ ਵੈਰੀ ਪਰਫੈਕਟ ਮੈਮ ਤੁਸੀਂ ਇੰਨੇ ਟਾਈਮ ਤੋਂ ਮੇਰਾ ਸਪੋਰਟ ਸਨ ਦਾ ਤੁਸੀਂ ਟ੍ਰੇਨਿੰਗ ਕੀਤੀ ਉਸ ਤੋਂ ਬਾਅਦ ਮੈਂ 2010 ਦੇ ਵਿੱਚ ਉੱਥੇ ਐਡਮਿਸ਼ਨ ਲਿੱਤੀ ਸੀਗੀ ਐਜ਼ ਅ ਰੈਗੂਲਰ ਸਟਡੀ ਸਟੂਡੈਂਟ ਬਟ 2011 ਦੇ ਵਿੱਚ ਮੈਂ 6th ਕਲਾਸ ਚ ਸੀਗੀ ਉਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਐਂਡ 7th ਕਲਾਸ ਤੋਂ ਮੈਂ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਆ ਐਂਡ ਮੇਰਾ ਹਰ ਸਾਲ 골ਡ ਮੈਡਲ ਰਹੇਗਾ ਅੱਜ ਸ਼ੁਰੂ ਤੋਂ ਪਰਵਾ ਡੇਰਾ ਸਿੱਸਾ ਸੋਦਾ ਦੇਣਾ ਚੁੜਿਆ ਹੋਇਆ ਅੱਜ ਦੇ ਇਸ ਸਪੋਰਟਸ ਨੂੰ ਸਵਾਗਤ ਵੀ ਕੀਤਾ ਹੈ ਜੀ ਜੀ ਉਸ ਤੋਂ ਬਾਅਦ ਕਿਦਾਂ ਦਾ ਲੱਗ ਰਿਹਾ ਕਿਉਂਕਿ ਅਖੀਰ ਮਲੋਡ ਦੇ ਵਿੱਚ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਮੇਰੇ ਫੈਮਲੀ ਵੀ ਡਿਵੋਟਿਡ ਹੈ ਐਂਡ ਇਵਨ ਜਿੱਥੇ ਮੇਰੀ ਮੈਰिज ਹੋਈ ਆ ਮੇਰੀ ਫੈਮਲੀ ਉੱਥੇ ਵੀ ਸਾਰੇ ਮਤਲਬ ਡੇਰੇ ਨੂੰ ਕਾਫੀ ਮੰਨਦੇ ਨੇ ਦਾ ਮੈਨੂੰ ਉਹਨਾਂ ਦੀ ਵੀ ਬਹੁਤ ਜ਼ਿਆਦਾ ਇਸ ਚੀਜ਼ 'ਚ ਸਪੋਰਟ ਹੈ ਕਿ ਆਫਟਰ ਮੈਰिज ਵੀ ਮੈਨੂੰ ਇੱਕ ਖੇਡਣ ਲਈ ਮਤਲਬ ਸਪੋਰਟ ਕਰੇ ਆਦਰਵਾਇਜ਼ ਆਫਟਰ ਮੈਰिज ਕਾਫੀ ਇਸ਼ੂਜ਼ ਹੁੰਦੇ ਆ ਕਿ ਬੱਚੇ ਨੂੰ ਖੇਡਣ ਨਹੀਂ ਦਿੱਤਾ ਜਾਂਦਾ ਜਾਂ ਫਿਰ ਇੱਕ ਫੈਮਿਲੀ ਘਰ ਦੇ ਵਿੱਚ ਹੀ ਵਿਚਰਿਆ ਜਾਂਦਾ ਅੱਜ ਦੇ ਟਾਈਮ 'ਚ ਜੇਰਾ ਸਿੱਤਾ ਸੋਦੇ ਦਾ ਕੋਈ ਪ੍ਰਯਾਸ ਨਹੀਂ ਲੱਗ ਨਸ਼ੇ ਤੋਂ ਦੂਰ ਮੌਜੂ ਬਨਾਰ ਉਲੱਖਿਆ ਜਾਵੇ ਲਗਾਤਾਰ ਪ੍ਰਯਾਸ ਲੈਂਦੇ ਤਾਂ ਉਹ ਤੁਸੀਂ ਮੌਜੂ ਬਨਾਰ ਅਸਤੇ ਕੀ ਕਹਿਣਾ ਹੈ ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਅਸੀਂ ਦੇਰੇ ਨੂੰ ਮੰਨਦੇ ਹਾਂ ਤਾਂ ਸਾਡੇ ਘਰ ਵਿੱਚ ਨਸ਼ਾ ਨਹੀਂ ਹੈਗਾ ਈਵਨ ਮੇਰੀ ਮੈਰिज ਹੋਈ ਹੈ ਸਿਰਫ ਇਸੇ ਚੀਜ਼ ਨੂੰ ਦੇਖ ਕੇ ਹੋਈ ਹੈ ਉਡੀ ਵਟੀ ਨੇ ਉੱਥੇ ਨਸ਼ਾ ਨਹੀਂ ਹੈਗਾ ਸਭ ਤੋਂ ਮੇਨ ਚੀਜ਼ ਇਹੀ ਹੈ ਜੇ ਤੁਹਾਡਾ ਹਸਬੰਦ ਨਸ਼ਾ ਕਰਦਾ ਹੈ ਜਾਂ ਕੁਝ ਵੀ ਆ ਘਰ 'ਚ ਕੋਈ ਹੋਰ ਨਸ਼ਾ ਕਰਦਾ ਹੈ ਤਾਂ ਪੂਰੀ ਲਾਈਫ ਪੋਇਲ ਹੋ ਜਾਂਦੀ ਹੈ